ਸੋ ਦੁਬਾਰਾ ਫੇਰ ਬੇਨਤੀ ਹੈ ਜੀ, ਸਿੰਘ ਦੇ ਅੱਖਾਂ ਦੇ ਵਿੱਚ ਲੂਣ ਪਾ ਕੇ ਕਾਟ ਕੀਤੀ ਜਾ ਰਹੀ ਹੈ। ਕਈ ਵਾਰ ਵੀਰਾਂ ਨੂੰ ਡਾਊਟ ਹੁੰਦਾ, ਦਿਸਣਾ ਹੋਣਾ, ਦਿਸਣਾ ਹੋਣਾ, ਏਦਾਂ ਹੋਣਾ, ਓਦਾਂ ਹੋਣਾ। ਸੋ ਆ ਕੇ ਡਾਊਟ ਕਲੀਅਰ ਕਰ ਸਕਦਾ ਹੈ ਜੀ, ਆਪ ਹੀ ਆ ਕੇ ਅੱਖਾਂ ਦੇ ਵਿੱਚ ਲੂਣ ਪਾ ਸਕਦਾ ਹੈ ਜੀ।
ਇੱਕ ਪਾਣੀ ਦੀ ਬਾਲਟੀ ਜ਼ਰੂਰ ਪਹੁੰਚਦੀ ਕਰੋ ਜੀ। ਜਿਹੜਾ ਕੋਲਾਂ ਦੀ ਮਖਮਲ ਸੋਚਾਂ ਨੇ ਸਾਡੇ ਨਾਲ ਸਾਡੀ ਬਣਦੀ ਨਹੀਂ ਸਰਕਾਰਾਂ ਨਹੀਂ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰਾਂ ਨਹੀਂ। ਜਿਵੇਂ ਜਿਵੇਂ ਕੇਲੇ ਦੀ ਕਾਟ ਕੀਤੀ ਜਾਊਗੀ ਜੀ, ਉਵੇਂ ਉਵੇਂ ਆਪਾਂ ਜੈਕਾਰੇ ਕੱਢਾਂਗੇ। ਸਿੰਘ ਦੀ ਹੌਸਲਾ ਅਫਜ਼ਾਈ ਕਰਨੀ ਹੈ ਜੀ, ਬਾਹਾਂ ਬਾਹਾਂ ਖੜੀਆਂ ਕਰਕੇ ਜੇ ਤੁਹਾਨੂੰ ਆਨੰਦ ਆਇਆ ਹੋਵੇ। ਬੱਚਿਆਂ ਨੂੰ ਬੇਨਤੀ ਵੀ ਥੋੜਾ ਥੋੜਾ ਪਿੱਛੇ ਨੂੰ ਹੋ ਜਾਣ ਜੀ। ਬਹੁਤ ਸਾਰਾ ਮਾਣ ਇੱਥੋਂ ਦੇ ਨਗਰ ਵੱਲੋਂ, ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ ਜੀ। ਸਿੰਘਾਂ ਦੀ ਹੌਸਲਾ ਅਫਜ਼ਾਈ ਲਈ ਸੌ ਰੁਪਇਆ ਇਨਾਮ। ਬੋਲੇ ਸੋਹਣਿਆ। ਤਾਂ ਤੱਕ ਇੱਕ ਜੈਕਾਰੇ ਦਾ ਜਵਾਬ ਨਹੀਂ ਆਇਆ, ਬਾਹਾਂ ਖੜੀਆਂ ਕਰਕੇ ਜੈਕਾਰੇ ਦਾ ਜਵਾਬ ਦਿਓ ਜੀ। ਬੋਲੇ ਸੋਹਣਿਆ। ਵਾਹ ਜੀ ਵਾਹ, ਬਹੁਤ ਸੋਹਣਾ ਸਹਿਯੋਗ ਨਗਰ ਵੱਲੋਂ ਗੱਤਕਾ ਵਾਲੇ ਸਿੰਘਾਂ ਨੂੰ ਮਿਲ ਰਿਹਾ ਹੈ ਜੀ। ਬੋਲੇ ਸੋਹਣਿਆ।
ਬਹੁਤ ਸਾਰਾ ਮਾਣ ਸਾਡੇ ਪੰਜ ਪਿਆਰਿਆਂ ਵੱਲੋਂ ਜੋ ਕਿ ਸਿੰਘਾਂ ਨੂੰ ਭੇਜਿਆ ਗਿਆ ਹੈ ਜੀ। ਬੋਲੇ ਸੋਨਿਹਾਲ, ਬੋਲੇ ਸੋਨਿਹਾਲ, ਬੋਲੇ ਸੋਨਿਹਾਲ। ਹੋਰ ਬਹੁਤ ਸਾਰਾ ਮਾਣ ਪ੍ਰਬੰਧਕ ਵੀਰਾਂ ਵੱਲੋਂ ਜੋ ਕਿ ਭੇਜਿਆ ਗਿਆ ਹੈ ਗੱਤਕੇ ਸਿੰਘਾਂ ਨੂੰ। ਬੋਲੇ ਸੋਨਿਹਾਲ। ਲਓ ਜੀ, ਆਹ ਕਾਟ ਤੋਂ ਬਾਅਦ ਜੋ ਬੱਚਾ ਥੱਲੇ ਪਿਆ ਹੈ, ਇਹਦੀ ਅੱਖਾਂ ਦੇ ਵਿੱਚ ਸੁਰਮਾ ਪਾਇਆ ਜਾਣਾ ਹੈ ਜੀ। ਮਾਵਾਂ ਸੁਰਮਾ ਪਾਉਂਦੀਆਂ ਹੋਣਗੀਆਂ ਅੱਖਾਂ ਦੇ ਵਿੱਚ ਉਂਗਲਾਂ ਨਾਲ, ਪਰ ਸਿੰਘ ਸੁਰਮਾ ਪਾਉਂਦੇ ਨੇ ਕਿਰਪਾਨਾਂ ਦੇ ਨਾਲ। ਬਹੁਤ ਸਾਰਾ ਮਾਣ ਪਿੰਡ ਬੱਲੀਆਂ ਜੋ ਕਿ ਗੱਤਕੇ ਸਿੰਘਾਂ ਨੂੰ ਭੇਜਿਆ ਜਾ ਰਿਹਾ ਹੈ ਜੀ। ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ ਜੀ। ਬੋਲੇ ਸੋਹਣਿਆਲ। ਲਓ ਜੀ, ਬਾਕੀ ਸਿੰਘਾਂ ਨੂੰ ਬੇਨਤੀ ਹੈ ਕਿ ਬਾਹਰ ਹੋ ਜਾਣ। ਸ੍ਰੀ ਸਾਹਿਬ ਦੇ ਨਾਲ ਬੱਚੇ ਦੀਆਂ ਅੱਖਾਂ ਦੇ ਵਿੱਚ ਸੁਰਮਾ ਪਾਇਆ ਜਾਣਾ ਜੀ। ਇੱਕ ਪਾਣੀ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀਆਂ ਕਲਾਂ ਬਖਸ਼ਣ ਜੀ।
ਉਹ ਕਿਤੇ ਐਕਸੀਡੈਂਟ ਨੇ ਕਾਰਾਂ ਦੇ, ਉਹ ਕਿਤੇ ਦਿਨ ਦਿਹਾੜੇ ਲਾਤੇ ਟੀਕੇ ਨੇ, ਕਦੇ ਬਰਸਟ ਵੱਜਣ ਥਾਰਾਂ ਤੇ, ਉਹ ਕਿਤੇ ਟੂਰਨਾਮੈਂਟ ਵਿੱਚ ਗੋਲੀਆਂ ਚੱਲਦੀਆਂ ਨੇ। ਅੱਜ ਲਵਾਉਂਦੀਆਂ ਸਰਕਾਰਾਂ ਨੇ। ਆ ਜ਼ਿੰਦਗੀ ਮਾਵਾਂ ਦੇ ਪੁੱਤਾਂ ਦੀ ਹੁਣ ਹੱਥ ਵਿੱਚ ਹੈ ਗੰਦੀਆਂ ਸਰਕਾਰਾਂ ਦੇ, ਹੁਣ ਹੱਥ ਵਿੱਚ ਹੈ ਗੰਦੀਆਂ ਸਰਕਾਰਾਂ ਦੇ।
ਲਓ ਜੀ, ਇਸ ਦੇ ਨਾਲ ਇੱਕ ਵਾਰ ਸਮਾਪਤੀ ਹੈ। ਸਾਡਾ ਵਕਤ ਪੂਰਾ ਹੋ ਚੁੱਕਿਆ ਹੈ ਜੋ ਪ੍ਰਬੰਧਕ ਵੀਰਾਂ ਵੱਲੋਂ ਸਾਨੂੰ ਦਿੱਤਾ ਗਿਆ ਸੀ। ਲਓ ਜੀ, ਬੱਚੇ ਦਾ ਮਾਣ ਵਧਾਉਣਾ ਜੈਕਾਰੇ ਦੇ ਨਾਲ, ਬਾਹਾਂ ਖੜੀਆਂ ਕਰਕੇ। ਸੰਗਤ ਵੱਲੋਂ ਜੈਕਾਰੇ ਦਾ ਜਵਾਬ ਨਹੀਂ ਦਿੱਤਾ ਗਿਆ ਜੀ। ਬੋਲੇ ਸੋਹਣਿਆਲ, ਬੋਲੇ ਸੋਹਣਿਆਲ। ਲਓ ਜੀ, ਇਸ ਦੇ ਨਾਲ ਸਮਾਪਤੀ ਹੈ।